ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇਹ ਸਖਾਫ ਬਣਾਉਣੇ ਵਿਖਾਉਣੇ ਆ, ਬਣਾ ਕੇ ਅਸੀਂ ਤਿਆਰ ਕੀਤਾ। ਦੇਖੋ, ਇੱਧਰੋਂ ਇਹ ਅਸੀਂ ਸੱਤ ਕੁੰਡਿਆਂ ਤੇ ਇਹ ਅਸੀਂ ਬਣਾਇਆ ਸੀਗਾ, ਨੌ ਕੁੰਡਿਆਂ ਤੇ ਬਣਾਇਆ ਹੋਇਆ ਇਹ ਆ ਸਾਡਾ ਗਿਆਰਾਂ ਕੁੰਡਿਆਂ ਦਾ, ਗਿਆਰਾਂ ਕੁੰਡਿਆਂ ਦਾ ਬਣਾਇਆ ਹੋਇਆ। ਫਿਰ ਇੱਧਰ ਫਿਨਿਸ਼ਿੰਗ ਦਿੱਤੀ ਹੈ, ਦੇਖੋ ਦੋਨਾਂ ਪਾਸੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਦੇਖੋ, ਇੱਧਰ ਵੀ ਫਿਨਿਸ਼ਿੰਗ ਦਿੱਤੀ। ਇਹ ਅਸੀਂ ਡਿਜ਼ਾਈਨ ਬਣਾਇਆ, ਦੇਖੋ। ਸਕਾਫ, ਟੋਪੀਆਂ, ਬਲਾਊਜ਼, ਸਕੀਵ ਬਣਾਉਣ ਲਈ ਆਰਡਰ ਕਰੋ ਸਾਨੂੰ। ਦੇਖੋ, ਆਹ ਡਿਜ਼ਾਈਨ ਬਣਾਇਆ। ਪਹਿਲਾਂ ਅਸੀਂ ਇੱਕ ਡਿਜ਼ਾਈਨ ਬਣਾਇਆ, ਫਿਰ ਇੱਕ ਇੱਧਰ ਤੇ ਇੱਕ ਇੱਧਰ, ਤਿੰਨ ਬਣਾਏ ਆ। ਦੇਖੋ, ਨਾਲ ਨਾਲ ਇਹ ਕੁੰਡੇ ਵਧੇ ਆ। ਦੇਖੋ, ਇਹ ਦੋ ਦੋ ਕੁੰਡੇ ਵੱਧਦੇ ਗਏ, ਸਿੱਧੀ ਸਿਲਾਈ। ਫਿਰ ਇੱਧਰ ਵੀ ਇਹ ਦੋ ਇੱਧਰ ਵੱਧਦੇ ਗਏ, ਦੋ ਇੱਧਰ, ਚਾਰ ਕੁੰਡੇ ਵੱਧਦੇ ਗਏ। ਦੇਖੋ, ਤੇ ਹੁਣ ਗਾਂਹ ਅੱਗੇ ਦੱਸਦੇ ਹਾਂ। ਪਹਿਲਾਂ ਦੋ ਦੋ ਵੱਧਦੇ ਗਏ, ਫਿਰ ਚਾਰ ਚਾਰ ਵੱਧਦੇ ਗਏ। ਇਹ ਬਾਰਾਂ ਸਲਾਂ ਹੈਗੀਆਂ ਆ, ਪੰਦਰਾਂ ਜਾਲੀਆਂ, ਤੀਹ ਕੁੰਡੇ ਇੱਧਰ ਵਧੇ ਆ, ਤੀਹ ਇੱਧਰ ਵਧੇ ਆ ਤੇ ਤੀਹ ਇੱਥੇ ਵਧੇ ਆ। ਫਿਰ ਇੱਥੇ ਦੇਖੋ, ਇੱਥੇ ਡਿਜ਼ਾਈਨ ਇੰਨਾ ਬਣਾਇਆ ਹੋਇਆ ਇਹ ਸਿਰ 'ਤੇ ਆਉਣ ਖਾਤਰ। ਫਿਰ ਇੱਧਰੋਂ ਇਹ ਨਾ ਤਾਂ ਵਧੇ ਆ ਕੁੰਡੇ, ਨਾ ਇਹ ਘਟੇ ਆ ਇਹਨਾਂ, ਠੀਕ ਹੈ। ਨਾ ਤਾਂ ਇੱਧਰੋਂ ਕੁੰਡੇ ਵਧੇ ਆ, ਨਾ ਘਟੇ ਆ। ਵਿਚਾਲੜਾ ਡਿਜ਼ਾਈਨ ਉਸੇ ਤਰ੍ਹਾਂ ਜਿਵੇਂ ਇੱਧਰ ਬਣਾਇਆ, ਉਵੇਂ ਹੀ ਇਹ ਡਿਜ਼ਾਈਨ ਇੱਧਰ ਬਣਾਇਆ। ਫਿਰ ਇੱਥੇ ਵੀ ਉਵੇਂ ਹੀ ਬਣਾਇਆ। ਦੇਖੋ, ਕੁੰਡੇ ਘਟੇ ਆ, ਨਾ ਜਾਲੀਆਂ ਬਣੀਆਂ, ਨਾ ਕੁੰਡੇ ਘਟਾਏ ਆ। ਦੇਖੋ, ਇਸ ਤਰ੍ਹਾਂ ਬਣਦਾ। ਇੱਧਰ ਵੀ ਇਹ ਬਣਾਈ ਹੈ, ਫਿਨਿਸ਼ਿੰਗ ਦੇਖੋ ਕਿਹੜਾ ਇਹਦੀ ਲਾਈ ਹੋਈ। ਇਹ ਅਸੀਂ ਬਣਾ ਕੇ ਤਿਆਰ ਕੀਤਾ ਹੈ। ਇਹ ਵੀ ਕਿਸੇ ਦਾ ਬਣਾ ਕੇ ਦਿੱਤਾ ਹੈ ਤੇ ਇਹਦਾ ਰੇਟ ਹੈ ਡੇਢ ਸੌ ਰੁਪਈਆ। ਤੇ ਜੇ ਤੁਸੀਂ ਵੀ ਬਣਵਾਉਣਾ ਹੋਵੇ, ਆਰਡਰ ਕਰ ਸਕਦੇ ਹੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਸਾਨੂੰ ਆਰਡਰ ਦਿਓ ਵੱਧ ਤੋਂ ਵੱਧ। ਸਕੀਵੀ ਦੇ ਬਲਾਊਜ਼, ਕੋਟੀ, ਜੈਕਟ ਤੇ ਸੂਟ ਪੇਂਟ ਕਰਵਾਉਣਾ ਹੋਵੇ ਉਹਦਾ ਵੀ। ਚਲੋ ਤੁਹਾਨੂੰ ਸੂਟ ਦਿਖਾਉਣੇ ਆ ਅਸੀਂ, ਦੁਪੱਟਾ ਦਿਖਾਉਣੇ ਆ। ਦੇਖੋ, ਅਸੀਂ ਦੇਖੋ, ਆਹ ਤਾਂ ਪਾਸੇ ਬੇਲ ਜਾਂਦੇ ਆ ਦੁਪੱਟੇ ਦੇ, ਅਤੇ ਇਹ ਅਸੀਂ ਵਿੱਚ ਫੁੱਲ ਪਾਏ ਇਹਦੇ। ਇਸ ਤਰ੍ਹਾਂ ਪੇਂਟ ਕੀਤਾ ਹੋਇਆ ਦੁਪੱਟਾ। ਜੇ ਤੁਸੀਂ ਸੂਟ ਅਤੇ ਦੁਪੱਟੇ ਪੇਂਟ ਕਰਵਾਉਣੇ ਹੋਵੇ, ਇਹ ਅਸੀਂ ਸੱਤ ਪਾਏ ਆ ਵਿਚਾਲੇ, ਇੱਕ, ਦੋ, ਤਿੰਨ, ਚਾਰ ਅਤੇ ਤਿੰਨ ਇੱਧਰਲੇ ਪਾਸੇ, ਸੱਤ ਪਾਏ ਹੋਏ ਆ ਦੇਖੋ। ਅਤੇ ਪਾਸੇ ਪਾਸੇ ਅਸੀਂ ਇਹ ਬੇਲ ਪਾਈ ਹੈ, ਕੰਨੀ ਕੰਨੀ ਕੰਨੀ, ਇੱਧਰ ਨਹੀਂ ਪਾਈ। ਸੂਟ ਦੁਪੱਟੇ ਪੇਂਟ ਕਰਵਾਉਣੇ ਹੋਣ, ਸਾਨੂੰ ਆਰਡਰ ਕਰ ਸਕਦੇ ਹੋ। ਜੇ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਦੇਖੋ ਡਿਜ਼ਾਈਨ, ਇਹ ਮਸਲੀਨ ਦਾ ਦੁਪੱਟਾ ਹੈ ਅਤੇ ਇਹ ਬੇਲ ਹੈ ਇਹਦੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਅਤੇ ਸਾਨੂੰ ਵੱਧ ਤੋਂ ਵੱਧ ਆਰਡਰ ਕਰੋ ਅਗਲੇ ਸਿਆਲ ਵਾਸਤੇ, ਗਰਮੀਆਂ ਲਈ ਆਰਡਰ ਦਿਓ ਸਾਨੂੰ। ਸਕੀਵੀਆਂ, ਬਲਾਊਜ਼, ਕੋਟੀਆਂ, ਸੂਟ ਪੇਂਟ ਦੇ ਆਰਡਰ ਦਿਓ ਸਾਨੂੰ। ਅਤੇ ਇਹਦਾ ਰੇਟ ਹੈ ਜੀ ਡੇਢ ਸੌ ਰੁਪਈਆ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।